ਦਾ ਖਰੀਦਦਾ ਬਤਾਇਆ ਕਿ ਕਿੰਨਾ ਅੱਤੋਂ ਨਹੀਂ ਲੱਗਦਾ ਨਕਸ਼ੇ ਕਰਾ ਲਿਓ ਜੀ ਫੋਟੋ ਕਰਾ ਲਿਓ ਬੰਦੇ ਬੱਡੇ ਮਖਮਲੀਆਂ ਪਤਾ ਨਹੀਂ ਕਿ ਸਰਦਾਰੀ ਦਾ ਕੰਮ ਹੈ ਦੇਖੋ ਮੁੱਖ ਤੇ ਕੁੱਝ ਨਹੀਂ ਕਿਹਾ ਜਿਹੜੀ ਜਿਹੜੀ ਤੋਪਿਆਂ ਦਾ ਬੱਕੇ ਜਿਹੜੀ ਛੇਮੀ ਵਾਰੀ ਜਿਹੜੀ ਕਿ ਕਾਰਵਾਈ ਕੀਤੀ ਨਹੀਂ ਪੰਜਾਬ ਸਰਕਾਰ ਵੱਲੋਂ جاری ਯੁੱਧ ਨਸ਼ਾ ਵਿਰੋਧ ਮੁਹਿੰਮ ਦੇ ਤਹਿਤ ਅੱਜ ਬਠਿੰਡਾ ਪੁਲਿਸ ਵੱਲੋਂ ਜੋ ਤੋਬਿਆਂ ਨਾ ਬਸਤੀ ਦੇ ਵਿੱਚ ਜੋ ਸਿਵਲ ਪ੍ਰਸ਼ਾਸਨ ਵੱਲੋਂ ਮਨਜੀਤ ਕੌਰ ਏਲੀਆ ਸਰਬੰਸ ਕੌਰ ਪਤਨੀ ਕਾਲਾ ਸਿੰਘ ਜਿਸ ਨੇ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਉਸ ਨੂੰ ਹਟਵਾਉਣ ਵਾਸਤੇ ਇੱਥੇ ਆਏ ਆ ਤੇ ਨਾਲ ਸਾਡੇ ਵੱਲੋਂ ਮੌਕੇ ਦੇ ਪਰਪਲਸਮ ਦਾ ਦਿੱਤੀ ਗਈ ਹੈ ਇਹ ਜਿਹੜੀ ਮਨਜੀਤ ਕੌਰ ਹੈ ਇਸ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਹੈਰੋਇਨ ਦੀ ਰਿਕਵਰੀ ਦਾ ਇੱਕ ਮੁਕੱਦਮਾ ਦਰਜ ਹੈ ਤੇ ਇਸ ਦੇ ਖਿਲਾਫ ਹੋਰ ਵੀ ਜਿਹੜੀਆਂ ਸ਼ਿਕਾਇਤਾਂ ਡਰੱਗਸ ਦੇ ਰਿਕਾਰਡਿੰਗ ਸੇਲ ਤੇ ਰਿਕਾਰਡਿੰਗ ਸਾਨੂੰ ਕਾਫੀ ਸਿਵਲ ਲਾਈਨ ਥਾਣੇ ਦੇ ਵਿੱਚ ਮਿਲੀਆਂ ਸੀਗੀਆਂ ਤੇ ਜਦੋਂ ਇਹਦੇ ਵੈਰੀਫਾਈ ਕੀਤਾ ਗਿਆ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਤਾਂ ਇਸ ਨੇ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਜੋ ਸਿਵਲ ਐਡਮਿਨਿਸਟ ਅੱਜ ਦਾ ਨਜਾਇਜ਼ ਕਬਜ਼ਾ ਜਿਹੜਾ ਹਟਵਾਇਆ ਜਾ ਰਿਹਾ ਹੈ ਤੇ ਮੌਕੇ ਦੇ ਉੱਪਰ ਅਸੀਂ ਪੁਲਿਸ ਦਾ ਦਿੱਤੀ ਹੈ ਇਸ ਦੇ ਨਾਲ ਹੀ ਇਹ ਦੱਸਣਾ ਚਾਹਾਂਗੇ ਕਿ ਅਸੀਂ 1 ਮਾਰਚ ਤੋਂ ਲੈ ਕੇ ਹੁਣ ਤੱਕ 1311 ਦੇ ਕਰੀਬ ਮੁਕਦਮੇ ਦਰਜ ਕੀਤੇ ਨੇ ਤੇ 1973 ਜਿਹੜੇ ਬੰਦੇ ਨੇ ਅਸੀਂ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਟਕੇ ਨੇ ਇਹਨਾਂ ਦੇ ਵਿੱਚ 68 ਬੰਦੇ ਐਸੇ ਨੇ ਜਿਨ੍ਹਾਂ ਜਿਹੜੇ ਕਮਰਸ਼ੀਅਲ ਕੁਆਲਿਟੀ ਜਾਂ ਹੈਵੀ ਕੁਆਲਿਟੀ ਦੇ ਵਿੱਚ ਜਿਹੜੇ ਹੈਗੇ ਨੇ ਦਰਜ ਰਜਿਸਟਰ ਕਰਨੇ ਪਾਏ ਗਏ ਨੇ ਤੇ ਹੁਣ ਜੇਲ੍ਹ ਦੇ ਵਿੱਚ ਟਕੇ ਹੋਏ ਨੇ ਇਸ ਤੋਂ ਇਲਾਵਾ 2023 ਤੋਂ ਲੈ ਕੇ ਹੁਣ ਤੱਕ ਅਸੀਂ 14 ਕਰੋੜ ਦੇ ਕਰੀਬ ਪ੍ਰਾਪਰਟੀ ਜਿਹੜੀ ਫ੍ਰੀਜ਼ ਕੀਤੀ ਹੈ ਜਿਹੜੇ ਨਸ਼ਾ ਤਸਕਰਾਂ ਨੇ ਆਪਣੀ ਕਾਲੀ ਕਮਾਈ ਕਰਕੇ ਜਿਹੜੀ ਹੈਗੀ ਬਣਾਈ ਸੀਗੀ ਤੇ ਉਸ ਦੇ ਉੱਪਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਇਹ ਪਾਇਆ ਗਿਆ ਕਿ ਇਸ ਚੀਜ਼ ਜਿਹੜੀ ਹੈਗੀ ਹੈ ਇਲੀਗਲ ਟਰੇਡ ਆਫ ਡਰੱਗਸ ਰਾਹੀਂ ਜਿਹੜੀ ਕਮਾਈ ਗਈ ਸੀਗੀ ਸੋ ਉਸ ਨੂੰ ਫ੍ਰੀਜ਼ ਕਰਵਾਇਆ ਗਿਆ ਤੇ ਉਹਨਾਂ ਦੇ ਖਿਲਾਫ ਜਿਹੜਾ ਸੈਕਸ਼ਨ ਲਿਆ ਗਿਆ ਇਸ ਹੌਫ ਤੇ ਕਿੰਨੇ ਬਕਤੇ ਨੇ ਇਸ ਦੇ ਖਿਲਾਫ ਇੱਕ ਮੁਕਦਮਾ ਦਰਜਾ ਐਨਡੀਪੀਐਸ ਸੈਕਟਰ ਦਾ ਪਰ ਇਸ ਤੋਂ ਇਲਾਵਾ ਇਸ ਦੇ ਖਿਲਾਫ ਸਿਵਲ ਲਾਈਨ ਤਾੜੇ ਦੇ ਵਿੱਚ ਅਕਸਰ ਜੀ ਸ਼ਿਕਾਇਤ ਮ